ਇਹ ਐਸਵੇਰੇ ਸਾਢੇ 7 ਵਜੇ ਦਾ ਟਾਈਮ ਸੀ ਜਦੋਂ ਮੈਂ ਆਪਣੇ ਘਰੋਂ ਰੁਟੀਨ ਦੇ ਮੁਤਾਬਕ ਮੰਦਿਰ ਲਈ ਨਿਕਲਿਆ ਪਹਿਲੇ ਮੈਂ ਗੋਪਾਲ ਮੰਦਿਰ ਗਿਆ ਮੱਥਾ ਟੇਕਿਆ ਐਸ ਯੂਜੂਅਲ ਮੈਂ ਰੋਜ਼ ਆਪਣੇ ਹੋਟਲ ਤੇ ਆ ਕੇ ਜੋਜ ਜਗਾਨਾ ਜੋਜ ਜਗਾ ਕੇ ਮੈਂ ਜਦੋਂ ਇਹ ਗਲੀ ਜੈਂਟਰ ਕੀਤਾ ਤੇ ਸਕੂਲ ਦੇ ਕੋਲ ਆਇਆ ਤੇ ਅੱਗੇ ਆ ਕੇ ਮੈਨੂੰ ਰੋਕ ਲਿਆ ਗਿਆ ਇੱਥੇ ਰੋਕਿਆ ਨਹੀਂ ਗਿਆ ਮੇਰੇ ਗੱਡੀ ਦੇ ਅੱਗੇ ਆ ਕੇ ਇੱਕਦਮ ਐਕਟਿਵਲ ਜਾਂ ਕੋਈ ਬਾਈਕ ਹੀ ਟਾਈਪ ਜੋ ਵੀ ਐਕਟਿਵ ਸਕੂਟੀ ਟਾਈਪ ਜਿਉ ਲਗਾ ਲਈ ਹੈ ਤੇ ਆ ਕੇ ਉਹਨਾਂ ਨੇ ਸਿੱਧਾ ਇੱਥੋਂ ਕੱਢ ਕੇ ਫਾਇਰਿੰਗ ਕਰਨੀ ਸ਼ੁਰੂ ਕਰਤੀ ਮੈਂ ਤੇ ਮੇਰੀ ਵਾਈਫ ਨੇ ਗੱਡੀ ਦੇ ਥੱਲੇ ਹੋ ਕੇ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਜੀ ਸਰ ਕੋਈ ਪਛਾਣ ਚਾਇਆ ਬੰਦਾ ਨਹੀਂ ਸਰਦਾਰ ਹੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਮੈਂ ਕਾਲੇ ਰੰਗ ਦੀ ਉਹਨਾਂ ਨੇ ਅੱਗੇ ਬੰਨੀ ਸੀ ਕਿਸੇ ਦੇ ਸ਼ੱਕ ਹੋਵੇ ਤੁਹਾਨੂੰ ਹੁਣ ਮੈਂ ਮੈਟਰ ਹੋ ਗਿਆ ਇਨਵੈਸਟੀਗੇਸ਼ਨ ਹੈ ਜੀ ਮੈਂ ਕਿਸੇ ਦੇ ਸ਼ੱਕ ਕਰਾਂ ਇਦਾਂ ਤੇ ਮੇਰੇ ਅਸਤੇ ਤੇ ਸਾਰੇ ਚੋਰ ਆ ਜੀ ਟੋਟਲ ਕਿੰਨੇ ਬੰਦੇ ਸੀ ਜਿਹੜੇ ਮੇਰੇ ਅੱਗੇ ਆਏ ਆ ਉਹ ਦੋ ਹੀ ਇਸ ਤੋਂ ਇਲਾਵਾ ਹੋਰ ਬੈਕਅਪ ਕਿੰਨਾ ਜਾਂ ਸਾਈਡ ਤੇ ਕਿੰਨੇ ਹੋ ਮੈਨੂੰ ਨਹੀਂ ਪਤਾਗਾ ਸਰ ਮੌਕੇ ਤੇ ਪੁਲਿਸ ਪਹੁੰਚ ਗਈ ਹੈ ਹਾਂਜੀ ਹਾਂਜੀ ਦੇਖੋ ਤੁਹਾਡੇ ਸਾਹਮਣੇ ਹੀ ਹੈ ਜੀ ਆ ਕਾਨੂੰਨ ਵਿਵਸਥਾ ਦੀ ਪਿਕਚਰ ਜਿਹੜੀ ਹੈ ਤੁਹਾਡੇ ਸਾਹਮਣੇ ਹੀ ਹੈ ਆਪਣੀ ਵਾਈਫ ਦੇ ਨਾਲ ਉਹ ਮੰਦਰੋਂ ਮੱਥਾ ਟੇਕ ਕੇ ਆ ਰਹੇ ਸੀ ਔਰ ਰਸਤੇ 'ਚ ਫਾਇਰਿੰਗ ਹੋਈ ਹੈ ਉਹ ਮੰਦਰ ਜਿਹੜਾ ਮੱਥਾ ਟੇਕਿਆ ਉਹੀ ਵਧੀਆ ਹੋ ਗਿਆ ਇਹਨਾਂ ਦਾ ਬਚਾ ਹੋ ਗਿਆ ਹੁਣ ਮੈਟਰ ਇਨਫੋਰਮ ਕੀਤਾ ਸਾਨੂੰ ਮੈਸੇਜ ਪਹੁੰਚਿਆ ਸੀ ਅਸੀਂ ਸਾਰੀ ਬੋਡੀ ਇੱਥੇ ਆਏ ਆ ਲੈਡ ਤੇ ਪੁਲਿਸ ਡੂ ਦਾ ਜੌਬ ਪੁਲਿਸ ਆਪਣਾ ਰੋਲ ਅਦਾ ਕਰੇ ਕਲਪਰੇਟਸ ਜਿਹੜਾ ਉਹਨਾਂ ਨੂੰ ਫੜੇ ਉਹਦੇ ਤੋਂ ਬਾਅਦ ਹੀ ਆਪਾਂ ਕੁਝ ਕਹਿ ਸਕਦੇ ਇਹ ਬੰਦੇ ਕਿਹੜੇ ਸੀ ਕੋਈ ਪਤਾ ਲੱਗਿਆ ਭਾਜੀ ਜੇ ਬੰਦੇ ਪਤਾ ਹੁੰਦੇ ਤੇ ਫਿਰ ਅਸੀਂ ਆਪ ਹੀ ਨਾ ਫੜ ਲੈਂਦੇ ਕੋਈ ਸੀਸੀਟੀਵੀ ਕੋਈ ਸੀਸੀਟੀ ਕੈਮਰਾ ਤਾਂ ਲੱਗੇ ਆ ਜੀ ਸਰ ਮੌਕੇ 'ਤੇ ਪੁਲੀ ਪਹੁੰਚ ਗਈ ਹਾਂਜੀ ਮੌਕੇ ਤੇ ਪੁਲਿਸ ਪਹੁੰਚੀ ਬਨੀਤ ਜੀ ਦਾ ਮੈਨੂੰ ਫੋਨ ਆਇਆ ਅਸੀਂ ਇੱਥੇ ਆਏ ਆ ਪਰ ਆ ਕੇ ਦੇਖਿਆ ਸਾਹਮਣੇ ਇਹ ਸਭ ਕੁਝ ਇੰਨੀ ਲੌਰਲੈਸਨੈਸ ਜੀ ਦੇ ਤਾਇਦ ਵੇਖੋ ਇਹਨਾਂ ਦੀ ਜਾਨ ਬਥੀ ਇਹਨਾਂ ਦੀ ਵਾਈਫ ਸੀਗੀ ਮੇਰੇ ਕਾ 4-5 ਰਾਉਂਡ ਹੋਏ ਜੇ ਵਾਈਫਾਇਰ ਨਹੀਂ ਕੀਤੇ ਜੀ ਸਿੱਧੀਆਂ ਮਾਰੀਆਂ ਗਏ ਕਿੰਨੇ ਜਣੇ ਸੀ ਦੋ ਜਣੇ ਸੀ ਜੋ ਹਜੇ ਬਨੀਤ ਜੀ ਦਾ ਇਹਦੇ ਜਦੋਂ ਇਨਵੈਸਟੀਗੇਸ਼ਨ ਹੋਏਗੀ ਜੀ ਉਦੋਂ ਪਤਾ ਚੱਲੇਗਾ ਕਿ ਕਿੰਨੇ ਬੈਕਅਪ ਦੇ ਉੱਤੇ ਸੀਗੇ ਕਿੰਨੇ ਕੀ ਸੀਗੇ ਕਿਹਦੇ ਉੱਤੇ ਹੋਈ ਸੀ ਇਸ ਵਾਰੀ ਕਿਹੜੀ ਸੀ ਨਾ ਉਹ ਐਕਟਿਵ ਆ ਸੀ ਐਕਟਿਵ ਆ ਬਨੀਤ ਮਹਾਜਨ ਜੀ ਹੈਗੇ ਐ ਐਡਵੋਕੇਟ ਆ ਇਹ ਆਪਣੇ ਵਾਪਸ ਦੇ ਨਾਲ ਆ ਰਹੇ ਸੀਗੇ ਤੇ ਇਹ ਪਹਿਲਾਂ ਗੋਪਾਲ ਮੰਦਰ ਗਏ ਆ ਉਸ ਤੋਂ ਬਾਅਦ ਵਾਪਸ ਆਪਣੇ ਆਸ਼ੀਰਵਾਦ ਹੋਟਲ ਆ ਉਹ ਤੋਂ ਆਦੇ ਬਾਅਦ ਦੋ ਲੜਕੇ ਸੀਗੇ ਕੋਈ ਸਰਦਾਰ ਐਕਟਵਾ ਦੇ ਉੱਤੇ ਉਹਨਾਂ ਨੇ ਕਿ ਰੋਕੇ ਫਾਇਰ ਕੀਤਾ ਤੇ ਇਹਨਾਂ ਨੇ ਜਾਨ ਮਾਲ ਦਾ ਜਾਨ ਦਾ ਖਤਰਾ ਜਿਹੜਾ ਉਹ ਤਾਂ ਠੀਕ ਐ ਮਤਲਬ ਗਨਸ਼ੂਟ ਨਹੀਂ ਹੋਇਆ ਉਹਨਾਂ ਨੂੰ ਕੋਈ ਲੱਗੀ ਗੋਲੀ ਨਹੀਂ ਲੱਗੀ ਸਰ ਕਿੰਨੇ ਕਿ ਗੋਲੀਆਂ ਚੜਾਂਗੇ ਇਹਨਾਂ ਆ ਤਿੰਨ ਚਾਰ ਗੋਲੀਆਂ ਆ ਕਿ ਸਰ ਖੋਲ ਕਿੰਨੇ ਕਿ ਬ੍ਰਾਮਾ ਦੇ ਤੁਸੀਂ ਚਾਰ ਆ ਚਾਰ ਫੁੱਲ ਬ੍ਰਾਮਾ ਦਾ ਗੱਡੀ ਤੇ ਕਿੰਨੀਆਂ ਕਿ ਗੋਲੀਆਂ ਲੱਗੀਆਂ ਤਿੰਨ ਗੋਲੀਆਂ ਲੱਗੀਆਂ ਇੱਕ ਨੰਬਰ ਪਲੇਟ ਤੇ ਮਤਲਬ ਚਾਰ ਹੀ ਹੈਗੇ ਜੋ ਸ਼ਾਟ ਹੋਇਆ ਸੇ ਉਹ ਮੁੰਡੇ ਜਿਹੜੇ ਜਿਨ੍ਹਾਂ ਨੇ ਭਾਈ ਗੋਲੀ ਚੜਾਈ ਉਹ ਕਿਹੜੀ ਉਹ ਕੈਮਰਾ ਹੁਣ ਸੀਸੀਟੀਵੀ ਦੇਖ ਰਹੇ ਆ ਅਸੀਂ ਉਹ ਕਿਹਦੇ ਤੇ ਆਏ ਸਰ ਐਕਟਿਵ ਆ ਤੇ ਸੀਗੇ ਕਿੰਨੇ ਮੁੰਡੇ ਸੀ ਦੋ ਜਣੇ ਸੀ ਕਿ ਬਾਕੀ ਕਰ ਰਹੇ ਆ ਅਸੀਂ ਨੂੰ ਸਟੇਜ